ਇਸ ਵੇਲੇ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਵਾਂ ਕਿ ਜਿੱਥੇ ਪੰਜਾਬੀ ਨੌਜਵਾਨ ਚੰਗੇ ਭਵਿੱਖ ਦੇ ਲਈ ਵਿਦੇਸ਼ ਜਾਂਦੇ ਨੇ, ਤਾਂ ਕਈ ਵਾਰ ਕੀ ਹੁੰਦਾ ਹੈ ਕਿ ਬੁਰੀ ਖਬਰ ਵੀ ਆਉਂਦੀ ਹੈ, ਜਿਸ ਕਰਕੇ ਲੋਕਾਂ ਦਾ ਦਿਲ ਭਰ ਜਾਂਦਾ ਹੈ। ਜੀ ਹਾਂ, ਇੱਕ 23 ਸਾਲਾਂ ਦੀ ਨਵਦੀਪ ਕੌਰ ਜਿਹੜੀ ਹੈ, ਉਹਨੂੰ brainhamrege ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਵਾਂ ਕਿ ਕੁਝ ਦੇਰ ਪਹਿਲਾਂ ਹੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਫੋਨ ਤੇ ਗੱਲ ਕਰਦੀ ਹੈ ਤੇ ਫੋਨ ਕਰਦੀ ਗੱਲ ਕਰਦੀ ਕਰਦੀ ਉਹ ਥੱਲੇ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਉਸਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸ ਦਵਾਂ ਕਿ 2 ਸਾਲ ਪਹਿਲਾਂ ਹੀ ਨਵਦੀਪ ਕੌਰ ਜੋ ਹੈ ਉਹ ਪੰਜਾਬ ਤੋਂ ਵਿਦੇਸ਼ ਗਈ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਇਸ ਦੀ ਮ੍ਰਿਤਕ ਦੇਹ ਨੂੰ ਵਾਪਸ ਲੈਣ ਦੀ ਮੰਗ ਕਰ ਰਹੇ ਨੇ।
ਬੇਟੀ ਬਾਰੇ ਵੀਰ ਜੀ ਇੱਦਣ ਫੋਨ ਆਇਆ ਸੀ ਉਹਦਾ, ਕਾਨਫਰੰਸ 'ਤੇ ਲਾ ਰਹੀ ਸੀ ਸਾਨੂੰ, ਅਸੀਂ ਔਨਲਾਈਨ ਨਹੀਂ ਸੀ ਹੈਗੇ ਜੀ, ਨਾ ਮੇਰਾ ਫੋਨ ਆਨਲਾਈਨ, ਰਿਸ਼ਤੇਦਾਰੀ 'ਚ ਫੋਨ ਆ ਰਿਹਾ ਸੀ ਜੀ ਉਹਦਾ। ਉਹ ਮੁੰਡੇ ਨੇ ਜਦ ਕਿਚਨ 'ਚ ਖਾਣਾ ਬਣਾਉਣ ਗਈ ਜੀ, ਉਹ ਡਿੱਗ ਪਈ ਇੱਕ ਲਖਤ। ਉੱਧਰੋਂ ਆਵਾਜ਼ ਆਈ ਵੀ ਕੁੜੀ ਡਿੱਗ ਪਈ, ਕੁੜੀ ਡਿੱਗ ਪਈ ਜੀ। ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਅੰਕਲ ਜੀ ਵੀ ਨਵਦੀਪ ਡਿੱਗੀ, ਤੁਹਾਨੂੰ ਪਤਾ? ਮੈਂ ਕਿਹਾ ਰਾਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ। ਉਹ ਤੋਂ ਬਾਅਦ 'ਚ ਜੀ ਅਸੀਂ ਫੋਨ ਲਾਇਆ, ਉਹਨਾਂ ਨੇ ਘਰ ਵਾਲੇ ਨੇ ਚੱਕਿਆ, ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਆ ਨਵਦੀਪ, ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ। ਉਹ ਤੋਂ ਬਾਅਦ 'ਚ ਜੀ ਉੱਥੇ ਜਾ ਕੇ ਉਹਨਾਂ ਨੇ ਟਰੀਟਮੈਂਟ ਕੀਤਾ ਜੀ ਸਾਨੂੰ। ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਊਡ ਸੀ ਜੀ, ਇੱਕ ਵੀ ਗੁਰਦੇ 'ਚ ਕਲਾਊਡ ਚਲਿਆ ਗਿਆ ਵੀ ਉਹਦੇ ਕਰਕੇ ਇਹਦੀ ਜਿਹੜੀ ਹਾਰਟ ਬੀਟ ਆ 3 ਵਾਰ ਰੁਕ ਚੁੱਕੀ ਹੈ ਜੀ। ਦਸੰਬਰ ਨੂੰ ਦੀ ਫਲਾਈਟ ਸੀ ਇਹਦੀ, ਸਟੱਡੀ ਕਰਨ ਗਈ ਸੀ ਜੀ। ਇਹਦੀ ਸਟੱਡੀ ਕੰਪਲੀਟ ਹੋ ਗਈ ਤੀ ਜੀ, ਲਾਸਟ ਸਮੈਸਟਰ ਰਹਿੰਦਾ ਤੀ, ਉਹ ਪੂਰਾ ਹੋ ਗਿਆ ਤੀ। ਹੁਣ ਇਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ। ਉਹ ਤੋਂ ਬਾਅਦ 'ਚ ਜਦੇ ਬਿਮਾਰ ਹੋ ਗਈ ਹੈ ਜੀ। ਪ੍ਰਾਪਰਟੀ ਤੀ ਜੀ ਉਹ ਵੇਚੀ ਤੀ ਅਸੀਂ ਨੇ। ਫਿਰ ਉਹ ਤੋਂ ਬਾਅਦ 'ਚ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਫੀਸ ਭੇਜੀ, ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਤੀ ਜੀ।
ਇਸ ਵੇਲੇ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਵਾਂ ਕਿ ਜਿੱਥੇ ਪੰਜਾਬੀ ਨੌਜਵਾਨ ਚੰਗੇ ਭਵਿੱਖ ਦੇ ਲਈ ਵਿਦੇਸ਼ ਜਾਂਦੇ ਨੇ, ਤਾਂ ਕਈ ਵਾਰ ਕੀ ਹੁੰਦਾ ਹੈ ਕਿ ਬੁਰੀ ਖਬਰ ਵੀ ਆਉਂਦੀ ਹੈ, ਜਿਸ ਕਰਕੇ ਲੋਕਾਂ ਦਾ ਦਿਲ ਭਰ ਜਾਂਦਾ ਹੈ। ਜੀ ਹਾਂ, ਇੱਕ 23 ਸਾਲਾਂ ਦੀ ਨਵਦੀਪ ਕੌਰ ਜਿਹੜੀ ਹੈ, ਉਹਨੂੰ brainhamrege ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਵਾਂ ਕਿ ਕੁਝ ਦੇਰ ਪਹਿਲਾਂ ਹੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਫੋਨ ਤੇ ਗੱਲ ਕਰਦੀ ਹੈ ਤੇ ਫੋਨ ਕਰਦੀ ਗੱਲ ਕਰਦੀ ਕਰਦੀ ਉਹ ਥੱਲੇ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਉਸਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸ ਦਵਾਂ ਕਿ 2 ਸਾਲ ਪਹਿਲਾਂ ਹੀ ਨਵਦੀਪ ਕੌਰ ਜੋ ਹੈ ਉਹ ਪੰਜਾਬ ਤੋਂ ਵਿਦੇਸ਼ ਗਈ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਇਸ ਦੀ ਮ੍ਰਿਤਕ ਦੇਹ ਨੂੰ ਵਾਪਸ ਲੈਣ ਦੀ ਮੰਗ ਕਰ ਰਹੇ ਨੇ।
ਬੇਟੀ ਬਾਰੇ ਵੀਰ ਜੀ ਇੱਧਰ ਨੂੰ ਫੋਨ ਆਇਆ ਸੀ ਉਹਦਾ, ਕਾਨਫਰੰਸ 'ਤੇ ਲਾ ਰਹੀ ਸੀ ਸਾਨੂੰ। ਅਸੀਂ ਆਨਲਾਈਨ ਨਹੀਂ ਤੇ ਹੈਗੇ ਜੀ, ਨਾ ਮੇਰਾ ਫੋਨ ਆਨਲਾਈਨ, ਰਿਸ਼ਤੇਦਾਰੀ 'ਚ ਫੋਨ ਆ ਰਿਹਾ ਸੀ ਜੀ ਉਹਦਾ। ਉਹ ਮੁੰਡੇ ਨੇ ਜਦ ਕਿਚਨ 'ਚ ਖਾਣਾ ਬਣਾਉਣ ਗਈ ਜੀ, ਉਹ ਡਿੱਗ ਪਈ ਇੱਕ ਲਖਤ। ਉੱਧਰੋਂ ਆਵਾਜ਼ ਆਈ ਵੀ ਕੁੜੀ ਡਿੱਗ ਪਈ, ਕੁੜੀ ਡਿੱਗ ਪਈ ਜੀ। ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਅੰਕਲ ਜੀ ਵੀ ਨਵਦੀਪ ਡਿੱਗੀ, ਤੁਹਾਨੂੰ ਪਤਾ? ਮੈਂ ਕਿਹਾ ਰਾਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ। ਉਹ ਤੋਂ ਬਾਅਦ 'ਚ ਜੀ ਅਸੀਂ ਫੋਨ ਲਾਇਆ, ਉਹਨਾਂ ਨੇ ਘਰ ਵਾਲਿਆਂ ਨੇ ਚੱਕਿਆ, ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਆ ਨਵਦੀਪ, ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ। ਉਹ ਤੋਂ ਬਾਅਦ 'ਚ ਜੀ ਉੱਥੇ ਜਾ ਕੇ ਉਹਨਾਂ ਨੇ ਟਰੀਟਮੈਂਟ ਕੀਤਾ ਜੀ ਸਾਨੂੰ। ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਊਡ ਸੀ ਜੀ, ਇੱਕ ਵੀ ਗੁਰਦੇ 'ਚ ਕਲਾਊਡ ਚਲਿਆ ਗਿਆ ਵੀ ਉਹਦੇ ਕਰਕੇ ਇਹਦੀ ਜਿਹੜੀ ਹਾਰਟ ਬੀਟ ਆ 3 ਵਾਰ ਰੁਕ ਚੁੱਕੀ ਹੈ ਜੀ। ਦਸੰਬਰ ਨੂੰ ਦੀ ਫਲਾਈਟ ਸੀ ਇਹਦੀ, ਸਟੱਡੀ ਕਰਨ ਗਈ ਸੀ ਜੀ। ਇਹਦੀ ਸਟੱਡੀ ਕੰਪਲੀਟ ਹੋ ਗਈ ਤੀ ਜੀ, ਲਾਸਟ ਸਮੈਸਟਰ ਰਹਿੰਦਾ ਤੇ ਉਹ ਪੂਰਾ ਹੋ ਗਿਆ ਤੇ ਉਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ। ਉਹ ਤੋਂ ਬਾਅਦ 'ਚ ਜਦੇ ਬਿਮਾਰ ਹੋ ਗਈ ਜੀ। ਪ੍ਰਾਪਰਟੀ ਤੀ ਜੀ ਉਹ ਵੇਚੀ ਤੀ ਅਸੀਂ ਨੇ। ਫਿਰ ਉਹ ਤੋਂ ਬਾਅਦ 'ਚ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਫੀਸ ਭੇਜੀ, ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਤੀ ਜੀ।
ਇਸ ਵੇਲੇ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਵਾਂ ਕਿ ਜਿੱਥੇ ਪੰਜਾਬੀ ਨੌਜਵਾਨ ਚੰਗੇ ਭਵਿੱਖ ਦੇ ਲਈ ਵਿਦੇਸ਼ ਜਾਂਦੇ ਨੇ ਤਾਂ ਕਈ ਵਾਰ ਕੀ ਹੁੰਦਾ ਹੈ ਕਿ ਬੁਰੀ ਖਬਰ ਵੀ ਆਉਂਦੀ ਹੈ, ਜਿਸ ਕਰਕੇ ਲੋਕਾਂ ਦਾ ਦਿਲ ਭਰ ਜਾਂਦਾ ਹੈ। ਜੀ ਹਾਂ, ਇੱਕ 23 ਸਾਲਾਂ ਦੀ ਨਵਦੀਪ ਕੌਰ ਜਿਹੜੀ ਹੈ ਉਹਨੂੰ brainhamrege ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਵਾਂ ਕਿ ਕੁਝ ਦੇਰ ਪਹਿਲਾਂ ਹੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਫੋਨ ਤੇ ਗੱਲ ਕਰਦੀ ਹੈ ਤੇ ਫੋਨ ਕਰਦੀ ਗੱਲ ਕਰਦੀ ਕਰਦੀ ਉਹ ਥੱਲੇ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਉਸਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸ ਦਵਾਂ ਕਿ 2 ਸਾਲ ਪਹਿਲਾਂ ਹੀ ਨਵਦੀਪ ਕੌਰ ਜੋ ਹੈ ਉਹ ਪੰਜਾਬ ਤੋਂ ਵਿਦੇਸ਼ ਗਈ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਇਸ ਦੀ ਮ੍ਰਿਤਕ ਦੇਹ ਨੂੰ ਵਾਪਸ ਲੈਣ ਦੀ ਮੰਗ ਕਰ ਰਹੇ ਨੇ।
ਬੇਟੀ ਬਾਰੇ ਵੀਰ ਜੀ ਇੱਧਰ ਨੂੰ ਫੋਨ ਆਇਆ ਸੀ ਉਹਦਾ, ਕਾਨਫਰੰਸ 'ਤੇ ਲਾ ਰਹੀ ਸੀ ਸਾਨੂੰ। ਅਸੀਂ ਆਨਲਾਈਨ ਨਹੀਂ ਤੇ ਹੈਗੇ ਜੀ, ਨਾ ਮੇਰਾ ਫੋਨ ਆਨਲਾਈਨ, ਰਿਸ਼ਤੇਦਾਰੀ 'ਚ ਫੋਨ ਆ ਰਿਹਾ ਸੀ ਜੀ ਉਹਦਾ। ਉਹ ਮੁੰਡੇ ਨੇ ਜਦ ਕਿਚਨ 'ਚ ਖਾਣਾ ਬਣਾਉਣ ਗਈ ਜੀ, ਉਹ ਡਿੱਗ ਪਈ ਇੱਕ ਲਖਤ। ਉੱਧਰੋਂ ਆਵਾਜ਼ ਆਈ ਵੀ ਕੁੜੀ ਡਿੱਗ ਪਈ, ਕੁੜੀ ਡਿੱਗ ਪਈ ਜੀ। ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਅੰਕਲ ਜੀ ਵੀ ਨਵਦੀਪ ਡਿੱਗੀ, ਤੁਹਾਨੂੰ ਪਤਾ? ਮੈਂ ਕਿਹਾ ਰਾਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ। ਉਹ ਤੋਂ ਬਾਅਦ 'ਚ ਜੀ ਅਸੀਂ ਫੋਨ ਲਾਇਆ, ਉਹਨਾਂ ਨੇ ਘਰ ਵਾਲਿਆਂ ਨੇ ਚੱਕਿਆ, ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਆ ਨਵਦੀਪ, ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ। ਉਹ ਤੋਂ ਬਾਅਦ 'ਚ ਜੀ ਉੱਥੇ ਜਾ ਕੇ ਉਹਨਾਂ ਨੇ ਟਰੀਟਮੈਂਟ ਕੀਤਾ ਜੀ ਸਾਨੂੰ। ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਊਡ ਸੀ ਜੀ, ਇੱਕ ਵੀ ਗੁਰਦੇ 'ਚ ਕਲਾਊਡ ਚਲਿਆ ਗਿਆ ਵੀ ਉਹਦੇ ਕਰਕੇ ਇਹਦੀ ਜਿਹੜੀ ਹਾਰਟ ਬੀਟ ਆ 3 ਵਾਰ ਰੁਕ ਚੁੱਕੀ ਹੈ ਜੀ। ਦਸੰਬਰ ਨੂੰ ਦੀ ਫਲਾਈਟ ਸੀ ਇਹਦੀ, ਸਟੱਡੀ ਕਰਨ ਗਈ ਸੀ ਜੀ। ਇਹਦੀ ਸਟੱਡੀ ਕੰਪਲੀਟ ਹੋ ਗਈ ਤੀ ਜੀ, ਲਾਸਟ ਸਮੈਸਟਰ ਰਹਿੰਦਾ ਤੇ ਉਹ ਪੂਰਾ ਹੋ ਗਿਆ ਤੇ ਉਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ। ਉਹ ਤੋਂ ਬਾਅਦ 'ਚ ਜਦੇ ਬਿਮਾਰ ਹੋ ਗਈ ਜੀ। ਪ੍ਰਾਪਰਟੀ ਤੀ ਜੀ ਉਹ ਵੇਚੀ ਤੀ ਅਸੀਂ ਨੇ। ਫਿਰ ਉਹ ਤੋਂ ਬਾਅਦ 'ਚ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਫੀਸ ਭੇਜੀ, ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਤੀ ਜੀ।
ਇਸ ਵੇਲੇ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਵਾਂ ਕਿ ਜਿੱਥੇ ਪੰਜਾਬੀ ਨੌਜਵਾਨ ਚੰਗੇ ਭਵਿੱਖ ਦੇ ਲਈ ਵਿਦੇਸ਼ ਜਾਂਦੇ ਨੇ, ਤਾਂ ਕਈ ਵਾਰ ਕੀ ਹੁੰਦਾ ਹੈ ਕਿ ਬੁਰੀ ਖਬਰ ਵੀ ਆਉਂਦੀ ਹੈ, ਜਿਸ ਕਰਕੇ ਲੋਕਾਂ ਦਾ ਦਿਲ ਭਰ ਜਾਂਦਾ ਹੈ। ਜੀ ਹਾਂ, ਇੱਕ 23 ਸਾਲਾਂ ਦੀ ਨਵਦੀਪ ਕੌਰ ਜਿਹੜੀ ਹੈ, ਉਹਨੂੰ brainhamrege ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਵਾਂ ਕਿ ਕੁਝ ਦੇਰ ਪਹਿਲਾਂ ਹੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਫੋਨ ਤੇ ਗੱਲ ਕਰਦੀ ਹੈ ਤੇ ਫੋਨ ਕਰਦੀ ਗੱਲ ਕਰਦੀ ਕਰਦੀ ਉਹ ਥੱਲੇ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਉਸਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸ ਦਵਾਂ ਕਿ 2 ਸਾਲ ਪਹਿਲਾਂ ਹੀ ਨਵਦੀਪ ਕੌਰ ਜੋ ਹੈ ਉਹ ਪੰਜਾਬ ਤੋਂ ਵਿਦੇਸ਼ ਗਈ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਇਸ ਦੀ ਮ੍ਰਿਤਕ ਦੇਹ ਨੂੰ ਵਾਪਸ ਲੈਣ ਦੀ ਮੰਗ ਕਰ ਰਹੇ ਨੇ।
ਬੇਟੀ ਬਾਰੇ ਵੀਰ ਜੀ ਇੱਧਰ ਨੂੰ ਫੋਨ ਆਇਆ ਸੀ ਉਹਦਾ, ਕਾਨਫਰੰਸ 'ਤੇ ਲਾ ਰਹੀ ਸੀ ਸਾਨੂੰ। ਅਸੀਂ ਆਨਲਾਈਨ ਨਹੀਂ ਤੇ ਹੈਗੇ ਜੀ, ਨਾ ਮੇਰਾ ਫੋਨ ਆਨਲਾਈਨ, ਰਿਸ਼ਤੇਦਾਰੀ 'ਚ ਫੋਨ ਆ ਰਿਹਾ ਸੀ ਜੀ ਉਹਦਾ। ਉਹ ਮੁੰਡੇ ਨੇ ਜਦ ਕਿਚਨ 'ਚ ਖਾਣਾ ਬਣਾਉਣ ਗਈ ਜੀ, ਉਹ ਡਿੱਗ ਪਈ ਇੱਕ ਲਖਤ। ਉੱਧਰੋਂ ਆਵਾਜ਼ ਆਈ ਵੀ ਕੁੜੀ ਡਿੱਗ ਪਈ, ਕੁੜੀ ਡਿੱਗ ਪਈ ਜੀ। ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਅੰਕਲ ਜੀ ਵੀ ਨਵਦੀਪ ਡਿੱਗੀ, ਤੁਹਾਨੂੰ ਪਤਾ? ਮੈਂ ਕਿਹਾ ਰਾਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ। ਉਹ ਤੋਂ ਬਾਅਦ 'ਚ ਜੀ ਅਸੀਂ ਫੋਨ ਲਾਇਆ, ਉਹਨਾਂ ਨੇ ਘਰ ਵਾਲਿਆਂ ਨੇ ਚੱਕਿਆ, ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਆ ਨਵਦੀਪ, ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ। ਉਹ ਤੋਂ ਬਾਅਦ 'ਚ ਜੀ ਉੱਥੇ ਜਾ ਕੇ ਉਹਨਾਂ ਨੇ ਟਰੀਟਮੈਂਟ ਕੀਤਾ ਜੀ। ਸਾਨੂੰ ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਊਡ ਸੀ ਜੀ, ਇੱਕ ਵੀ ਗੁਰਦੇ 'ਚ ਕਲਾਊਡ ਚਲਿਆ ਗਿਆ ਵੀ ਉਹਦੇ ਕਰਕੇ ਇਹਦੀ ਜਿਹੜੀ ਹਾਰਟ ਬੀਟ ਆ 3 ਵਾਰ ਰੁਕ ਚੁੱਕੀ ਹੈ ਜੀ। ਦਸੰਬਰ ਨੂੰ ਦੀ ਫਲਾਈਟ ਸੀ ਇਹਦੀ, ਸਟੱਡੀ ਕਰਨ ਗਈ ਸੀ ਜੀ। ਇਹਦੀ ਸਟੱਡੀ ਕੰਪਲੀਟ ਹੋ ਗਈ ਤੀ ਜੀ, ਲਾਸਟ ਸਮੈਸਟਰ ਰਹਿੰਦਾ ਤੀ, ਉਹ ਪੂਰਾ ਹੋ ਗਿਆ ਤੀ। ਹੁਣ ਇਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ। ਉਹ ਤੋਂ ਬਾਅਦ 'ਚ ਜਦੇ ਬਿਮਾਰ ਹੋ ਗਈ ਹੈ ਜੀ। ਪ੍ਰਾਪਰਟੀ ਤੀ ਜੀ ਉਹ ਵੇਚੀ ਤੀ ਅਸੀਂ ਨੇ। ਫਿਰ ਉਹ ਤੋਂ ਬਾਅਦ 'ਚ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਫੀਸ ਭੇਜੀ, ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਤੀ ਜੀ।
ਇਸ ਵੇਲੇ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਵਾਂ ਕਿ ਜਿੱਥੇ ਪੰਜਾਬੀ ਨੌਜਵਾਨ ਚੰਗੇ ਭਵਿੱਖ ਦੇ ਲਈ ਵਿਦੇਸ਼ ਜਾਂਦੇ ਨੇ, ਤਾਂ ਕਈ ਵਾਰ ਕੀ ਹੁੰਦਾ ਹੈ ਕਿ ਬੁਰੀ ਖਬਰ ਵੀ ਆਉਂਦੀ ਹੈ, ਜਿਸ ਕਰਕੇ ਲੋਕਾਂ ਦਾ ਦਿਲ ਭਰ ਜਾਂਦਾ ਹੈ। ਜੀ ਹਾਂ, ਇੱਕ 23 ਸਾਲਾਂ ਦੀ ਨਵਦੀਪ ਕੌਰ ਜਿਹੜੀ ਹੈ, ਉਹਨੂੰ brainhamrege ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਵਾਂ ਕਿ ਕੁਝ ਦੇਰ ਪਹਿਲਾਂ ਹੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਫੋਨ ਤੇ ਗੱਲ ਕਰਦੀ ਹੈ ਤੇ ਫੋਨ ਕਰਦੀ ਗੱਲ ਕਰਦੀ ਕਰਦੀ ਉਹ ਥੱਲੇ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਉਸਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸ ਦਵਾਂ ਕਿ 2 ਸਾਲ ਪਹਿਲਾਂ ਹੀ ਨਵਦੀਪ ਕੌਰ ਜੋ ਹੈ ਉਹ ਪੰਜਾਬ ਤੋਂ ਵਿਦੇਸ਼ ਗਈ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਇਸ ਦੀ ਮ੍ਰਿਤਕ ਦੇਹ ਨੂੰ ਵਾਪਸ ਲੈਣ ਦੀ ਮੰਗ ਕਰ ਰਹੇ ਨੇ।
ਬੇਟੀ ਬਾਰੇ ਵੀਰ ਜੀ ਇੱਧਰ ਨੂੰ ਫੋਨ ਆਇਆ ਸੀ ਉਹਦਾ, ਕਾਨਫਰੰਸ ਤੇ ਲਾ ਰਹੀ ਸੀ ਸਾਨੂੰ। ਅਸੀਂ ਆਨਲਾਈਨ ਨਹੀਂ ਤੇ ਹੈਗੇ ਜੀ, ਨਾ ਮੇਰਾ ਫੋਨ ਆਨਲਾਈਨ, ਰਿਸ਼ਤੇਦਾਰੀ 'ਚ ਫੋਨ ਆ ਰਿਹਾ ਸੀ ਜੀ ਉਹਦਾ। ਉਹ ਮੁੰਡੇ ਨੇ ਜਦ ਕਿਚਨ 'ਚ ਖਾਣਾ ਬਣਾਉਣ ਗਈ ਜੀ, ਉਹ ਡਿੱਗ ਪਈ ਇੱਕ ਲਖਤ। ਉੱਧਰੋਂ ਆਵਾਜ਼ ਆਈ ਵੀ ਕੁੜੀ ਡਿੱਗ ਪਈ, ਕੁੜੀ ਡਿੱਗ ਪਈ ਜੀ। ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਅੰਕਲ ਜੀ ਵੀ ਨਵਦੀਪ ਡਿੱਗੀ, ਤੁਹਾਨੂੰ ਪਤਾ? ਮੈਂ ਕਿਹਾ ਰਾਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ। ਉਹ ਤੋਂ ਬਾਅਦ 'ਚ ਜੀ ਅਸੀਂ ਫੋਨ ਲਾਇਆ, ਉਹਨਾਂ ਨੇ ਘਰ ਵਾਲੇ ਨੇ ਚੱਕਿਆ, ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਆ ਨਵਦੀਪ, ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ। ਉਹ ਤੋਂ ਬਾਅਦ 'ਚ ਜੀ ਉੱਥੇ ਜਾ ਕੇ ਉਹਨਾਂ ਨੇ ਟਰੀਟਮੈਂਟ ਕੀਤਾ ਜੀ ਸਾਨੂੰ। ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਊਡ ਸੀ ਜੀ, ਇੱਕ ਵੀ ਗੁਰਦੇ 'ਚ ਕਲਾਊਡ ਚਲਿਆ ਗਿਆ ਵੀ ਉਹਦੇ ਕਰਕੇ ਇਹਦੀ ਜਿਹੜੀ ਹਾਰਟ ਬੀਟ ਆ ਤਿੰਨ ਵਾਰ ਰੁਕ ਚੁੱਕੀ ਹੈ ਜੀ। ਦਸੰਬਰ ਨੂੰ ਦੀ ਫਲਾਈਟ ਸੀ ਇਹਦੀ, ਸਟੱਡੀ ਕਰਨ ਗਈ ਸੀ ਜੀ। ਇਹਦੀ ਸਟੱਡੀ ਕੰਪਲੀਟ ਹੋ ਗਈ ਤੀ ਜੀ, ਲਾਸਟ ਸਮੈਸਟਰ ਰਹਿੰਦਾ ਤੇ ਉਹ ਪੂਰਾ ਹੋ ਗਿਆ ਤੇ ਉਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ। ਉਹ ਤੋਂ ਬਾਅਦ 'ਚ ਜਦੇ ਬਿਮਾਰ ਹੋ ਗਈ ਹੈ ਜੀ। ਪ੍ਰਾਪਰਟੀ ਤੀ ਜੀ ਉਹ ਵੇਚੀ ਤੀ ਅਸੀਂ ਨੇ। ਫਿਰ ਉਹ ਤੋਂ ਬਾਅਦ 'ਚ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਫੀਸ ਭੇਜੀ, ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਤੀ ਜੀ।